ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਮੈਂ ਠੀਕ ਠਾਕ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅੱਜ ਦਿਨ ਸ਼ਨੀਵਾਰ, ਸ਼ਨੀਵਾਰ ਦੀ ਸੁਬਾਹ 'ਚ ਤੇ ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਖੁਸ਼ਖਬਰੀ ਸਾਂਝੀ ਕਰਨੀ ਆ। ਮੈਂ ਕਿਹਾ ਚਲੋ ਠੀਕ, ਤੁਸੀਂ ਵੀ ਆਪਣੀ ਫੈਮਿਲੀ ਆ, ਮੈਂ ਕਰਦੀ ਹਾਂ ਤੁਹਾਡੇ ਨਾਲ ਸਾਂਝੀ। ਤੇ ਅੱਜ ਮੇਰੀ ਬੇਟੀ ਦਾ ਮਹਿਕ ਦਾ ਸਕੂਲ ਪੂਰਾ ਹੋ ਗਿਆ ਸੀਗਾ ਤੇ ਉਹਨੇ ਟੋਪ ਕੀਤਾ ਸਕੂਲ 'ਚੋਂ, ਸੌ ਪਰਸੈਂਟ ਸੌ ਨੰਬਰ ਲਿਆ ਤੇ ਅੱਜ ਉਹਨੂੰ ਉੱਥੇ ਸਨਮਾਨਿਤ ਕਰਨਾ ਸੀ, ਅੱਜ ਉੱਥੇ ਚੱਲੇ ਹਾਂ। ਤੇ ਬਸ ਮੈਂ ਤਿਆਰ, ਅੱਧੀ ਕੁ ਤਿਆਰੀ ਆ, ਹਜੇ ਮੈਂ ਵਾਲ ਸਟੇਟ ਕਰਨੇ ਆ ਤੇ ਤਿਆਰ ਹੋਈ ਜਾਂਦੇ। ਮੈਂ ਕਿਹਾ ਚਲੋ ਮੈਂ ਉਨੇ ਚਿਰ ਵੀਡੀਓ ਦੀ ਸਟਾਰਟਿੰਗ ਕਰਦੀ ਹਾਂ, ਨਹੀਂ ਫਿਰ ਇਹਨਾਂ ਨੇ ਰੌਲਾ ਪਾਉਣ ਲੱਗ ਜਾਣਾ। ਤੇ ਫਿਰ ਦੇਖਦੇ ਹਾਂ ਆਪਾਂ, ਜੇ ਉੱਥੇ ਬਣੀ ਵੀਡੀਓ ਤਾਂ ਜ਼ਰੂਰ ਬਣਾਵਾਂਗੇ, ਕਿਉਂਕਿ ਬੱਚੇ ਰੌਲਾ ਪਾਉਂਦੇ ਆ ਸਕੂਲ 'ਚ, ਕਹਿੰਦੇ ਨਹੀਂ ਬਣਾਉਣੀ ਵੀਡੀਓ। ਤੇ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇੰਨੀ ਕੁ ਵੀਡੀਓ ਬਣਾ ਕੇ ਆਪਾਂ ਤੁਹਾਡੇ ਨਾਲ ਆਪਦੀ ਖੁਸ਼ਖਬਰੀ ਸਾਂਝੀ ਕਰਦੇ ਹਾਂ। ਤੇ ਠੀਕ ਹੈ ਜੀ, ਮਿਲਾਂਗੇ ਆਪਾਂ ਹੁਣ ਤੁਹਾਨੂੰ ਉੱਥੇ ਜਾ ਕੇ।
Bianco, pistacchio, vaniglia.
ਅੱਛਾ।
E
ਇਹ ਤਾਂ ਹੈ। ਹੋਊਗਾ। Very, very.